ਮੋਗਾ ਦੇ ਮਜੈਸਟਿਕ ਰੋਡ ਤੇ ਬੀਕੇ ਟਾਇਰ ਵਾਲੇ ਜਿਹੜੇ ਨਵੇਂ ਟਾਇਰ ਵਗੈਰਾ ਕੰਮ ਕਰਦੇ ਸੀ, ਉਹਨਾਂ ਦੇ ਇੱਥੇ ਅੱਗ ਲੱਗ ਚੁੱਕੀ ਆ। ਅ, ਕਾਫੀ ਨੁਕਸਾਨ ਹੋਣ ਦੀ ਸੰਭਾਵਨਾ। ਮਜੈਸਟਿਕ ਰੋੜ ਮੋਗਾ, ਮੋਗਾ ਦੇ ਵਿੱਚ ਇਹ ਬੀਕੇ ਟਾਇਰ ਵਾਲਿਆਂ ਦੇ ਹਮ, ਮੋਗਾ ਤੇ ਮਜੈਸਟਿਕ ਰੋਡ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਵੀ ਆਪਣੀ ਪੂਰੀ ਵਾਹ ਲਾ ਰਹੇ ਆ। Bittu tyre service, Bittu tyre service. ਭਿਆਨਕ ਅੱਗ ਲੱਗੀ ਹੋਈ ਆ ਮੋਗਾ ਤੇ ਮਜੈਸਟਿਕ ਰੋਡ ਦੇ ਉੱਪਰ। ਅੱਗ ਲੱਗਣ ਦੇ ਕਾਰਨਾਂ ਦਾ ਹਜੇ ਕੋਈ ਪਤਾ ਨਹੀਂ ਲੱਗ ਸਕਿਆ। ਕਾਰਨ ਪਤਾ ਕੀ ਆ ਅੱਗ ਲੱਗਣ ਦਾ? ਅੱਗ ਲੱਗਣ ਦਾ ਕਾਰਨ ਕਦੋਂ ਕਦੀ ਲੱਗੀ ਹੋਈ ਆ?
ਪੰਦਰਾਂ ਵੀਹ ਮਿੰਟ ਹੋ ਗਏ।
ਪੰਦਰਾਂ ਵੀਹ ਮਿੰਟ ਹੋ ਗਏ। ਇਹਨਾਂ ਦੇ ਦੱਸਣ ਮੁਤਾਬਕ ਪੰਦਰਾਂ ਵੀਹ ਮਿੰਟ ਹੋ ਚੁੱਕੇ ਆ ਇਸ ਅੱਗ ਲੱਗੀ ਨੂੰ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਦੋਜਹਿਦ ਕਰਦੇ ਹੋਏ ਆ। ਮੋਗਾ ਦੇ ਮਜੈਸਟਿਕ ਰੋਡ ਤੇ ਬਿੱਟੂ ਟਾਇਰ ਸਰਵਿਸ ਵਾਲਿਆਂ ਦੇ ਜਿਹੜੀ ਭਿਆਨਕ ਅੱਗ ਲੱਗੀ ਹੋਈ ਹੈ। ਬਹੁਤ ਜਦੋਜਹਿਦ ਲੱਗੇ ਹੋਏ ਆ ਕਰਨ।